ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਟੋਲ ਪਲਾਜ਼ਾ ਨੂੰ ਮੁੜ ਖੋਲ੍ਹਣ ਤੇ ਸੂਬਾ ਸਰਕਾਰ ਵੱਲੋਂ ਇਸ ਸੰਬੰਧੀ ਇੱਕ ਮਹੀਨੇ ਦਾ ਸਮਾਂ ਮੰਗੇ ਜਾਣ ਤੋਂ ਬਾਅਦ ਕਿਸਾਨਾਂ ਵੱਲੋਂ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਨੂੰ ਮੁਕਤ ਕਰਨ ਦਾ ਵਿਰੋਧ ਕੀਤਾ ਗਿਆ। ਕਿਸਾਨਾਂ ਨੇ ਸਪਸ਼ਟ ਕੀਤਾ ਕਿ ਉਹ ਲਾਡੋਵਾਲ ਟੋਲ ਪਲਾਜ਼ਾ ਨੂੰ ਨਹੀਂ ਚੱਲਣ ਦੇਣਗੇ, ਜਿਸ ਨੂੰ ਲੈ ਕੇ ਕਿਸਾਨਾਂ ਨੇ ਵੱਖ-ਵੱਖ ਯੂਨੀਅਨਾਂ ਤੇ ਜਥੇਬੰਦੀਆਂ ਨਾਲ ਮਿਲ ਕੇ ਟੋਲ ਪਲਾਜ਼ਾ ਤੇ ਤੂਫਾਨੀ ਮੀਟਿੰਗ ਕੀਤੀ ਅਤੇ ਅਗਲੀ ਰਣਨੀਤੀ ਤੈਅ ਕੀਤੀ।
ਦੇਖੋ ਜੀ, 16 ਤਰੀਕ ਤੋਂ ਇੱਥੇ ਬੈਠੇ ਆ। Media, truck union, taxi union, ਜਿੰਨੀ ਪਬਲਿਕ ਆ ਸਾਡੇ ਨਾਲ ਆ, ਸਾਰਿਆਂ ਨੇ ਸਾਡਾ ਪੂਰਾ ਸਾਥ ਦਿੱਤਾ। ਤੇ ਜਦੋਂ ਇਹ ਮੈਟਰ ਕੋਰਟ ਦੇ ਵਿੱਚ ਚਲਾ ਗਿਆ, NHAI ਨੇ 1 ਜੁਲਾਈ ਨੂੰ ਜਿਹੜੀ ਰਿਟ ਦਾਇਰ ਕੀਤੀ ਆ, ਉਹਦੇ 'ਚ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਟੋਲ ਆ, ਉਹ ਤੋਂ ਸਾਨੂੰ ਲਾਸ ਹੋ ਰਿਹਾ। ਪੰਜਾਬ ਸਰਕਾਰ ਨੂੰ ਕਿਹਾ ਤੇ ਇਹ ਚਾਲੂ ਕਰਾ ਕੇ ਤੇ ਸਾਡਾ ਜਿਹੜਾ ਲਾਸ ਉਹ ਪੂਰਾ ਕੀਤਾ ਜਾਵੇ। ਔਰ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ, ਸਰਕਾਰ ਵੱਲੋਂ ਵੀ ਇਹ ਸੀਗਾ ਵੀ ਤੁਸੀਂ ਪਾਰਟੀ ਬਣੋ ਵਿੱਚ ਆਪਣੀ, ਜਾ ਕੇ ਗੱਲ ਦੱਸੋ ਉਹਨਾਂ ਨੂੰ ਵੀ ਆਹ ਚੀਜ਼ ਆ। ਤੇ ਸਰਕਾਰ ਨੂੰ ਵੀ ਮੰਗ ਪੱਤਰ ਦਿੱਤੇ ਸੀ ਅਸੀਂ, ਕੱਲੀ ਕੱਲੀ ਗੱਲ ਲਿਖ ਕੇ ਦਿੱਤੀ ਸੀ ਵੀ ਇਹ 'ਚ ਕੀ ਕੀ ਕਮੀਆਂ ਨੇ। ਜਿੱਦਣ ਅਸੀਂ ਬੈਠੇ ਸੀ, ਉਦੋਂ ਸਾਡੀਆਂ ਤਿੰਨ ਮੰਗਾਂ ਸੀ ਭਈ ਇੱਕ ਤੇ ਰੇਟ ਘੱਟ ਕਰ ਲਓ, ਦੂਜਾ ਪਾਸ ਰੈਗੂਲਰ ਕਰ ਦਿਓ, ਤੀਜਾ ਇਹ ਹੈ ਵੀ 20 ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦਿਓ। ਪਰ ਜਦੋਂ NHAI ਵਾਲੇ ਨਹੀਂ ਆਏ ਤਾਂ ਇੱਥੇ ਸ਼ੰਕਾ ਜ਼ਾਹਰ ਹੋਈ ਵੀ ਇਹ ਕਿਤੇ ਨਾ ਕਿਤੇ ਦੋ ਨੰਬਰ 'ਚ ਚੱਲ ਰਿਹਾ। ਔਰ ਇਹਦੀ ਵਾਕਈ ਮਨਿਆਦ ਜਿਹੜੀ ਆ ਉਹ ਨਿਕਲ ਚੁੱਕੀ ਸੀ। 21 ਜੁਲਾਈ ਨੂੰ ਇਹ ਸੋਮਾ ਕੰਪਨੀ ਤੋਂ ਟੇਕ ਓਵਰ ਕਰ ਲਿਆ ਸੀ, ਯਾਨੀ ਕਿ ਸੋਮਾ ਕੰਪਨੀ ਨੂੰ ਹਾਈ ਕੋਰਟ ਨੇ 2013 ਦਾ ਟਰਮੀਨੇਟ ਕੀਤਾ ਆ। ਔਰ ਉਹਦੇ ਆਰਡਰ ਦੇ ਖਿਲਾਫ ਤੇ ਸੋਮਾ ਕੰਪਨੀ ਨੇ ਕੁਝ ਨਹੀਂ ਕੀਤਾ। ਇੱਕ ਨਵਾਂ ਆਰਡਰ ਸੁਪਰੀਮ ਕੋਰਟ ਤੋਂ ਪਾਸ ਕਰਾ ਕੇ ਉਹ ਕੰਮ ਕਰਦੀ ਰਹੀ, ਪੈਸੇ ਵੀ ਇਕੱਠੇ ਕਰਦੀ ਰਹੀ। ਇੱਥੇ ਕਿਤੇ ਨਾ ਕਿਤੇ ਜਿਹੜੇ ਪੈਸੇ ਇਕੱਠੇ ਹੋਏ ਨੇ, ਇਹਦੇ 'ਚ ਆਪਣੇ NHAI ਦੇ ਅਧਿਕਾਰੀਆਂ ਦਾ ਤੇ ਲੀਡਰਾਂ ਦੀ ਮਿਲੀ ਭੁਗਤ ਵਾ।
ਜਦੋਂ ਆਪਾਂ ਦੇਖਦੇ ਹਾਂ ਵੀ ਸਾਰਿਆਂ ਨੂੰ ਆਸ ਹੁੰਦੀ ਹੈ ਵੀ ਉੱਥੋਂ ਆਪਾਂ ਨੂੰ ਇਨਸਾਫ ਮਿਲੂਗਾ, ਸਾਨੂੰ ਵੀ ਆਸ ਆ, ਪਰ ਜੇ ਇਹ ਕੋਰਟ ਕਾਰਪੋਰੇਟ ਘਰਾਣਿਆਂ ਦੀ ਮੰਨਦੀ ਆ, ਜੇ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਵੀ ਇਹਨੂੰ ਅਣਦੇਖਾ ਕਰਦੀ ਆ, ਫਿਰ ਲੋਕ ਕੀ ਕਰਨਗੇ? ਲੋਕ ਰੋਡ ਸੜਕਾਂ ਤੇ ਅਸੀਂ ਬੈਠਾਂਗੇ, ਬੈਠਣ ਨੂੰ ਮਜਬੂਰ ਕਰ ਰਹੇ ਆ, ਤਾਂ ਅਸੀਂ ਇੱਥੇ ਬੈਠ ਕੇ ਇੱਥੇ ਲੰਬੇ ਸਮੇਂ ਤੱਕ ਧਰਨਾ ਦੇਵਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।